ਹੜ੍ਹਾਂ ਦੁਆਰਾ ਬਾਰ-ਬਾਰ ਮਚਾਏ ਜਾਂਦੇ ਕੋਹਰਾਮ ਦੀ ਦਾਸਤਾਨ ਅਤੀ ਪੀੜਾਜਨਕ, ਦੁਖਦਾਈ ਅਤੇ ਬਰਬਾਦੀ ਭਰੀ ਹੈ। ਸਾਂਝੇ ਪੂਰਬੀ Punjab ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਉਦੋਂ ਵੀ ਰਾਵੀ, ਬਿਆਸ, ਸਤਲੁਜ ਤੇ ਘੱਗਰ ਆਦਿ ਦਰਿਆਵਾਂ ਨੇ Punjab ਦੀ ਬਰਬਾਦੀ ਦੇ ਘੱਗਰ ਖੋਲ੍ਹ ਕੇ ਰੱਖ ਦਿੱਤੇ ਸਨ। ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣਾ ਤਾਮਿਲਨਾਡੂ ਦਾ ਦੌਰਾ ਰੱਦ ਕਰ ਦੇਣਾ ਚਾਹੀਦਾ ਸੀ। ਨਾ ਉਹਨਾਂ ਅਤੇ ਨਾ ਹੀ ਕਿਸੇ ਸਲਾਹਕਾਰ, ਨਾ ਦਿੱਲੀ ਟੀਮ ਨੇ ਅਜਿਹਾ ਸੋਚਿਆ। ਸੁਲਤਾਨਪੁਰ ਲੋਧੀ ਖੇਤਰ ਵਿੱਚ ਸੰਨ ਵੀਹ ਸੌ ਤੇਈ ਦੇ ਹੜ੍ਹਾਂ ਵਾਲੀ ਧੁੱਸੀ ਬੰਨ੍ਹ ਟੁੱਟਣ ਕਰਕੇ ਤੀਹ ਪੈਂਤੀ ਪਿੰਡਾਂ ਦੀ ਦਸ ਹਜ਼ਾਰ ਏਕੜ ਫਸਲ ਪ੍ਰਭਾਵਿਤ ਹੋਈ ਹੈ। ਡੇਰਾ ਬਾਬਾ ਨਾਨਕ ਖੇਤਰ ਪਾਣੀ ਵਿੱਚ ਡੁੱਬ ਗਿਆ ਹੈ। ਪਾਕਿਸਤਾਨ ਵਿਚਲਾ ਕਰਤਾਰਪੁਰ ਸਾਹਿਬ ਗੁਰਦੁਆਰਾ ਸੱਤ ਅੱਠ ਫੁੱਟ ਪਾਣੀ ਦੀ ਲਪੇਟ ਵਿੱਚ ਆ ਗਿਆ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਦਰਬਾਰਾ ਸਿੰਘ ਕਾਹਲੋਂ ਹੋਰਾਂ ਦਾ ਲਿਖਿਆ ਹੋਇਆ ਹੜ੍ਹਾਂ ਦੀ ਬਾਬਤ ਇੱਕ ਲੇਖ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ, ਜਿਸ ਦਾ ਸਿਰਲੇਖ ਉਹਨਾਂ ਦਿੱਤਾ ਹੈ Punjab ਵਿੱਚ ਹੜ੍ਹਾਂ ਦਾ ਕੋਹਰਾਮ। ਕਾਹਲੋਂ ਸਾਹਿਬ ਲਿਖਦੇ ਨੇ ਕਿ ਬਹੁਤਾ ਦੂਰ ਕੀ ਜਾਣਾ, ਦੇਸ਼ ਦੀ ਵੰਡ ਤੋਂ ਬਾਅਦ Punjab ਅੰਦਰ ਹੜ੍ਹਾਂ ਦੁਆਰਾ ਬਾਰ-ਬਾਰ ਮਚਾਏ ਜਾਂਦੇ ਕੋਹਰਾਮ ਦੀ ਦਾਸਤਾਨ ਅਤੀ ਪੀੜਾਜਨਕ, ਦੁਖਦਾਈ ਅਤੇ ਬਰਬਾਦੀ ਭਰੀ ਹੈ। ਨਾ ਹੀ ਰਾਜ ਤੇ ਨਾ ਹੀ ਕੇਂਦਰ ਸਰਕਾਰਾਂ ਇਹਨਾਂ ਦੀ ਰੋਕਥਾਮ ਲਈ ਕੋਈ ਸਥਾਈ, ਚਿਰ ਸਥਾਈ ਅਤੇ ਪੁਖਤਾ ਪ੍ਰਬੰਧ ਕਰ ਸਕੀਆਂ ਹਨ, ਜਿਸ ਕਰਕੇ ਹੜ੍ਹਾਂ ਦੇ ਕਲੰਕ ਤੋਂ ਇਸ ਗੁਰੂਆਂ, ਪੀਰਾਂ, ਯੋਧਿਆਂ, ਦੇਸ਼ ਲਈ ਅਜ਼ੀਮ ਕੁਰਬਾਨੀਆਂ ਦੇਣ ਲਈ ਤਤਪਰ ਰਹਿਣ ਵਾਲੇ ਜੁਝਾਰੂ ਸੂਰਮਿਆਂ, ਵਿਸ਼ਵ ਅੰਦਰ ਸਰਵਪ੍ਰਥ ਅਸਥਾਨ ਵਾਲੀ ਮਿਹਨਤਕਸ਼ ਕਿਸਾਨੀ ਅਤੇ ਜਾਂਬਾਜ਼ ਖੇਤ ਮਜ਼ਦੂਰਾਂ ਦੀ ਇਸ ਲਾਡਲੀ ਅਤੇ ਖੂਬਸੂਰਤ ਧਰਤੀ ਨੂੰ ਬਚਾਇਆ ਜਾ ਸਕੇ। ਇਸ ਨਾਕਾਮੀ ਦਾ ਮੰਜ਼ਰ ਉਦੋਂ ਦੇਸ਼ ਵਿਦੇਸ਼ ਵਿੱਚ ਵਸੇ ਪੰਜਾਬੀਆਂ ਦੇ ਸੀਨੇ ਵਲੂੰਧਰ ਦਿੰਦਾ ਹੈ, ਜਦੋਂ ਇੱਕ ਸਾਬਕਾ ਨਾਮਵਰ ਮੁੱਖ ਸਕੱਤਰ Punjab ਆਪਣੇ ਫੇਸਬੁੱਕ ਪੇਜ ਤੇ ਅਜੋਕੇ ਅਗਸਤ ਵੀਹ ਸੌ ਪੱਚੀ ਦੇ Punjab ਵਿੱਚ ਹੜ੍ਹਾਂ ਦੀ ਭਿਆਨਕ ਮਾਰ ਦੀਆਂ ਫੋਟੋਆਂ ਪਾਉਣੋਂ ਨਾ ਰਹਿ ਸਕਿਆ, ਜੋ ਭਾਰਤੀ ਕੇਂਦਰੀ ਅਤੇ Punjab ਦੀਆਂ ਰਾਜ ਸਰਕਾਰਾਂ ਦੀਆਂ ਹੜ੍ਹਾਂ ਦੀ ਰੋਕਥਾਮ ਸੰਬੰਧੀ ਨਲਾਇਕੀਆਂ, ਨਾਕਾਮੀਆਂ ਅਤੇ ਭ੍ਰਿਸ਼ਟਾਚਾਰੀ ਨਿਜ਼ਾਮ ਦੀਆਂ ਲਖਾਇਕ ਹਨ। ਉਸ ਵੱਲੋਂ ਇੱਕ ਬੇਬਲ ਬਜ਼ੁਰਗ ਵੱਲੋਂ ਗਲ-ਗਲ ਪਾਣੀ ਵਿੱਚੋਂ ਬਜ਼ੁਰਗ ਮਾਂ ਨੂੰ ਬਾਹਰ ਕੱਢਣ ਦਾ ਯਤਨ ਇੰਨਾ ਵੱਡਾ ਸੰਵੇਦਨਸ਼ੀਲ ਦ੍ਰਿਸ਼ ਹੈ ਕਿ ਕੋਈ ਵੀ ਵੇਖਣ ਵਾਲੀ ਅੱਖ ਨਮ ਹੋਏ ਬਗੈਰ ਰਹਿ ਨਹੀਂ ਸਕਦੀ।
ਲੇਖਕ ਨੂੰ ਯਾਦ ਹੈ ਜਦੋਂ ਛੋਟਾ ਜਿਹਾ ਬੱਚਾ ਹੁੰਦਾ ਸੀ, ਸੰਨ ਉੱਨੀ ਸੌ ਪਚਵੰਜਾ ਦੇ ਹੜ੍ਹ ਵੇਲੇ ਠਾਠਾਂ ਮਾਰਦਾ ਪਾਣੀ ਦਾ ਸਮੁੰਦਰ ਪਿੰਡ ਪਾੜਾ, ਜ਼ਿਲ੍ਹਾ ਗੁਰਦਾਸਪੁਰ ਦੇ ਲਹਿੰਦੇ ਪਾਸੇ ਵੱਡੇ ਗੁਰਦੁਆਰੇ ਵਿੱਚ, ਜਿੱਥੇ ਉਸ ਦਾ ਸਕੂਲ ਵੀ ਸੀ, ਵੜ ਗਿਆ ਸੀ। ਗੁਰਦੁਆਰੇ ਦੀ ਲੈਂਟਰ ਵਾਲੀ ਛੱਤ ਚੋਣ ਲੱਗ ਪਈ ਸੀ। ਗਰੀਬਾਂ ਦੇ ਕੱਚੇ ਘਰ ਢਹਿ ਗਏ ਸਨ। ਉਹ ਪਿੰਡ ਦੇ ਜ਼ਿਮੀਂਦਾਰਾਂ ਤੋਂ ਛੱਤਾਂ ਨੂੰ ਠੁੰਮਣੇ ਦੇਣ ਲਈ ਲੱਕੜ ਦੀਆਂ ਥੰਮੀਆਂ, ਅਨਾਜ, ਦੁੱਧ ਜਾਂ ਹਵੇਲੀਆਂ ਵਿੱਚ ਬਸੇਰੇ ਦੀ ਮੰਗ ਕਰ ਰਹੇ ਸਨ। ਬਿਮਾਰ ਬੱਚਿਆਂ ਦੇ ਇਲਾਜ ਲਈ ਕੋਈ ਧੇਲਾ ਪੌਲਾ। ਉੱਨੀ ਸੌ ਪਚਵੰਜਾ ਦਾ ਜਿਹੜਾ ਹੜ੍ਹ ਸੀਗਾ, ਉਹਦੇ ਵਿੱਚ ਉੱਤਰੀ ਭਾਰਤ ਵਿੱਚ ਕਾਫੀ ਨੁਕਸਾਨ ਹੋਇਆ ਸੀ, ਪਰ ਉਸ ਸਮੇਂ ਸਾਂਝੇ ਪੂਰਬੀ Punjab ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਉਦੋਂ ਵੀ ਰਾਵੀ, ਬਿਆਸ, ਸਤਲੁਜ ਤੇ ਘੱਗਰ ਆਦਿ ਦਰਿਆਵਾਂ ਨੇ Punjab ਦੀ ਬਰਬਾਦੀ ਦੇ ਘੱਗਰ ਖੋਲ੍ਹ ਕੇ ਰੱਖ ਦਿੱਤੇ ਸਨ। ਭਾਰਤੀ ਹਵਾਈ ਸੈਨਾ ਨੂੰ ਹੜ੍ਹ ਪੀੜਤਾਂ, ਦੂਰ ਦੁਰੇਡੇ ਅਤੇ ਪਿੰਡਾਂ ਵਿੱਚ ਫਸੇ ਹੋਏ ਲੋਕਾਂ ਨੂੰ ਖਾਣ ਪੀਣ ਦੀਆਂ ਵਸਤਾਂ ਦੇ ਪੈਕੇਟ ਪਹੁੰਚਾਉਣ, ਘਰਾਂ ਦੀਆਂ ਛੱਤਾਂ, ਦਰੱਖਤਾਂ ਅਤੇ ਟਿੱਬਿਆਂ 'ਤੇ ਚੜ੍ਹ ਭੁੱਖੇ ਭਾਣੇ ਲੋਕਾਂ, ਬੱਚਿਆਂ, ਬਿਰਧਾਂ ਨੂੰ ਬਚਾਉਣ ਲਈ ਸੱਦਿਆ ਗਿਆ। ਦੇਸ਼ ਦੇ ਤਤਕਾਲੀ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਨੇ ਖੁਦ ਹਵਾਈ ਜਹਾਜ਼ ਵਿੱਚ ਹੜ੍ਹ ਮਾਰੇ ਇਲਾਕਿਆਂ, ਲੋਕਾਂ ਤੇ ਪ੍ਰਸ਼ਾਸਨਿਕ ਪ੍ਰਬੰਧਾਂ ਦਾ ਜਾਇਜ਼ਾ ਲਿਆ ਸੀ। ਅੱਜ ਜਦੋਂ Punjab ਬੁਰੀ ਤਰ੍ਹਾਂ ਹੜ੍ਹਾਂ ਦੀ ਲਪੇਟ ਵਿੱਚ ਸੀ, ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣਾ ਤਾਮਿਲਨਾਡੂ ਦਾ ਦੌਰਾ ਰੱਦ ਕਰ ਦੇਣਾ ਚਾਹੀਦਾ ਸੀ। ਨਾ ਉਹਨਾਂ ਅਤੇ ਨਾ ਹੀ ਕਿਸੇ ਸਲਾਹਕਾਰ, ਨਾ ਦਿੱਲੀ ਟੀਮ ਨੇ ਅਜਿਹਾ ਸੋਚਿਆ। ਪੰਜਾਬੀਆਂ ਨੂੰ ਚੰਗਾ ਲੱਗਦਾ ਜੇ ਉਹ ਅਜਿਹਾ ਕਰਦੇ। ਉਲਟਾ ਇਸ ਮਾਰੂ ਹੜ੍ਹ ਦੀ ਸਥਿਤੀ ਵਿੱਚ ਕੁਝ ਵਿਧਾਇਕਾਂ ਨੂੰ ਮੁੱਖ ਮੰਤਰੀ ਦੇ ਤਾਮਿਲਨਾਡੂ ਦੇ ਦੌਰੇ ਦੀਆਂ ਪ੍ਰਾਪਤੀਆਂ, ਪਰ ਪਤਾ ਨਹੀਂ ਕਿਹੜੀਆਂ, ਦਾ ਪ੍ਰਚਾਰ ਕਰਨ ਦਾ ਦਬਾਅ ਪਾਇਆ ਗਿਆ ਤਾਂ ਉਹਨਾਂ ਸਾਫ਼ ਇਨਕਾਰ ਕਰ ਦਿੱਤਾ। ਦੁਖੀ ਅਤੇ ਸੁੱਤੇ ਹੋਏ ਲੋਕਾਂ ਨੇ ਦੇ ਜਿਹੜੇ ਪ੍ਰਤੀਕਰਮ ਦਾ ਉਹਨਾਂ ਨੂੰ ਗਿਆਨ ਸੀ। ਸੰਨ ਉੱਨੀ ਸੌ ਪਚਵੰਜਾ ਦੇ ਹੜ੍ਹਾਂ ਵਿੱਚ Punjab ਦੀ ਕਪਾਹ, ਝੋਨਾ, ਕਮਾਦ ਦੀਆਂ ਫਸਲਾਂ ਬਰਬਾਦ ਹੋ ਗਈਆਂ। ਕਰੀਬ ਤਿੰਨ ਲੱਖ ਡਾਲਰ ਦਾ ਉਦੋਂ ਨੁਕਸਾਨ ਹੋਇਆ ਸੀਗਾ। ਗਿਆਰਾਂ ਸੌ ਪਝੱਤਰ ਲੋਕ ਮਾਰੇ ਗਏ ਤੇ ਕਰੀਬ ਅੱਠ ਹਜ਼ਾਰ ਪਸ਼ੂ ਰੁੜ ਗਏ ਸਨ। ਉੱਨੀ ਸੌ ਅਠਾਸੀ ਦਾ ਜਿਹੜਾ ਹੜ੍ਹ ਸੀਗਾ, ਇਹ ਮੁੜ ਭਿਆਨਕ ਹੜ੍ਹਾਂ ਦਾ ਫਿਰ Punjab ਨੂੰ ਸਾਹਮਣਾ ਕਰਨਾ ਪੈ ਰਿਹਾ ਉੱਨੀ ਸੌ ਅਠਾਸੀ 'ਚ। ਉਸ ਸਮੇਂ Punjab ਵਿੱਚ ਰਾਜਕੀ ਤੇ ਗੈਰ ਰਾਜਕੀ ਅੱਤਵਾਦ ਪੂਰੀ ਤਰ੍ਹਾਂ ਭਾਰੂ ਸੀ। ਪੂਰਾ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਅਰਧ ਫੌਜੀ ਦਲਾਂ ਸਮੇਤ ਇਸ ਭਿਆਨਕ ਅੱਤਵਾਦੀ ਦੁਖਾਂਤ ਵਿੱਚ ਮਸਰੂਫ ਸਨ। ਉਸ ਸਮੇਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ chairman major general B N Kumar ਸੀ। ਉਹਨਾਂ ਤੇ ਦੋਸ਼ ਸਨ ਕਿ ਉਸਨੇ ਗਲਤ ਢੰਗ ਨਾਲ ਭਾਖੜਾ ਤੇ ਪੌਂਗ ਡੈਮ ਵਿੱਚੋਂ ਪਾਣੀ ਛੱਡਿਆ।
ਭਾਰੀ ਬਾਰਿਸ਼ਾਂ ਤੇ ਇਸ ਅਣਉਚਿਤ ਪਾਣੀ ਨੇ Punjab ਦੇ ਤਤਕਾਲੀ ਬਾਰਾਂ ਹਜ਼ਾਰ ਨੌ ਸੌ ਉਣਾਨਵੇਂ ਪਿੰਡਾਂ ਵਿੱਚੋਂ ਨੌ ਹਜ਼ਾਰ ਨੂੰ ਪਾਣੀ ਵਿੱਚ ਡੁਬੋ ਕੇ ਰੱਖ ਦਿੱਤਾ ਸੀ। ਕਰੀਬ ਪੱਚੀ ਸੌ ਪਿੰਡ ਤਾਂ ਪੂਰੀ ਤਰ੍ਹਾਂ ਮਲੀਆਮੇਟ ਹੋ ਗਏ ਤੇ ਚੌਂਤੀ ਲੱਖ ਪੰਜਾਬੀਆਂ ਨੂੰ ਘਰ-ਬਾਰ ਛੱਡਣੇ ਪਏ। ਆਪਣੀ ਨਲਾਇਕੀ ਅਤੇ ਮੂਰਖਤਾ ਛੁਪਾਉਣ ਲਈ ਮੇਜਰ ਜਨਰਲ ਕੁਮਾਰ ਨੇ ਮੌਸਮ ਵਿਭਾਗ ਸਿਰ ਦੋਸ਼ ਮੜ੍ਹ ਸੁੱਟੇ। Punjab ਦੇ ਜ਼ਰਖੇਜ਼ ਜ਼ਿਲ੍ਹੇ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਕਪੂਰਥਲਾ ਆਦਿ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਪੰਜ ਸੌ ਲੋਕ ਇਹਨਾਂ ਹੜ੍ਹਾਂ ਦੀ ਭੇਟ ਚੜ੍ਹੇ, ਹਜ਼ਾਰਾਂ ਪਸ਼ੂ ਹੜ੍ਹ ਗਏ ਅਤੇ ਮਰ ਗਏ। ਇਹ ਮੇਜਰ ਜਨਰਲ ਬਾਅਦ ਵਿੱਚ ਖਾੜਕੂ ਅਨਸਰ ਦਾ ਸ਼ਿਕਾਰ ਵੀ ਹੋ ਗਿਆ ਸੀ। ਸੰਨ ਉੱਨੀ ਸੌ ਤਰਾਨਵੇਂ ਵਿੱਚ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮਾਨਸਾ, ਗੁਰਦਾਸਪੁਰ ਵਿੱਚ ਭਾਰੀ ਹੜ੍ਹਾਂ ਕਰਕੇ ਚਾਰ ਹਜ਼ਾਰ ਪਿੰਡ ਨੁਕਸਾਨੇ ਗਏ। ਵੱਡੀ ਪੱਧਰ ਤੇ ਸੜਕਾਂ ਰੁੜ੍ਹ ਗਈਆਂ। ਵੱਡਾ ਜਾਨੀ, ਮਾਲੀ ਤੇ ਫਸਲਾਂ ਦਾ ਨੁਕਸਾਨ ਹੋਇਆ। ਸੰਨ ਵੀਹ ਸੌ ਤੇਰਾਂ ਵਿੱਚ ਹੜ੍ਹਾਂ ਕਰਕੇ ਨਵਾਂ ਸ਼ਹਿਰ, ਮੁਕਤਸਰ, ਗੁਰਦਾਸਪੁਰ, ਕਪੂਰਥਲਾ, ਤਰਨਤਾਰਨ, ਰੋਪੜ ਅਤੇ ਮੋਗਾ ਜ਼ਿਲ੍ਹੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਸੰਨ ਵੀਹ ਸੌ ਤੇਈ ਵਿੱਚ ਹੜ੍ਹਾਂ ਕਰਕੇ Punjab ਦੇ ਉੱਨੀ ਜ਼ਿਲ੍ਹੇ ਮਾਰ ਹੇਠ ਆਏ। ਸਤਲੁਜ, ਬਿਆਸ, ਰਾਵੀ ਦਰਿਆਵਾਂ ਦੇ ਹੜ੍ਹਾਂ ਨੇ ਹਜ਼ਾਰਾਂ ਏਕੜ ਫਸਲਾਂ ਦਾ ਜਿਹੜਾ ਉਹ ਨੁਕਸਾਨ ਕੀਤਾ। ਇਹ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੁਮਲਿਆਂ ਵਾਂਗ ਹੜ੍ਹ ਸਾਰੇ Punjab ਦੇ ਜ਼ਖਮਾਂ ਤੇ ਲੂਣ ਭੁੱਕਣ ਵਾਲਾ ਜੁਲਮ ਜੁਮਲਾ ਸਿੱਧ ਹੋਇਆ ਸੀਗਾ। ਹੁਣ ਅਗਸਤ ਵੀਹ ਸੌ ਪੱਚੀ ਵਿੱਚ ਲਗਾਤਾਰ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ Punjab ਵਿੱਚ ਭਾਰੀ ਬਾਰਿਸ਼ਾਂ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਨੇ Punjab ਵਿੱਚ ਹੜ੍ਹਾਂ ਨੂੰ ਮਾਰੂ ਆਫਤ ਵਿੱਚ ਬਦਲ ਦਿੱਤਾ। Punjab ਦੇ ਨੌ ਜ਼ਿਲ੍ਹਿਆਂ, ਜਿਨ੍ਹਾਂ ਵਿੱਚ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਰੋਪੜ ਤੇ ਮੋਗਾ ਆਉਂਦੇ ਨੇ, ਉਹਨਾਂ ਨੂੰ ਵੱਡੀ ਪੱਧਰ ਤੇ ਰਾਵੀ, ਬਿਆਸ, ਸਤਲੁਜ, ਉੱਝ ਆਦਿ ਦਰਿਆਵਾਂ ਨੇ ਆਪਣੀ ਲਪੇਟ ਵਿੱਚ ਲੈ ਲਿਆ। ਵੈਸੇ Punjab ਦੇ ਤੇਈ ਜ਼ਿਲ੍ਹਿਆਂ ਵਿੱਚੋਂ ਸੋਲਾਂ ਜ਼ਿਲ੍ਹਿਆਂ ਦਾ ਚੁਤਾਲੀ ਹਜ਼ਾਰ ਅੱਠ ਸੌ ਨੜਿਨਵੇਂ ਹੈਕਟੇਅਰ ਫਸਲਾਂ ਭਰਪੂਰ ਇਲਾਕਾ ਪੂਰੀ ਤਰ੍ਹਾਂ ਹੜ੍ਹ ਦੀ ਲਪੇਟ ਵਿੱਚ ਹਨ। ਕਪੂਰਥਲਾ, ਹੁਸ਼ਿਆਰਪੁਰ, ਗੁਰਦਾਸਪੁਰ, ਫਾਜ਼ਿਲਕਾ ਵਿੱਚ ਕਰੀਬ ਨੌ ਹਜ਼ਾਰ ਏਕੜ ਫਸਲ ਪਾਣੀ ਵਿੱਚ ਇਸ ਵੇਲੇ ਡੁੱਬੀ ਹੋਈ ਹੈ। ਸੁਲਤਾਨਪੁਰ ਲੋਧੀ ਖੇਤਰ ਵਿੱਚ ਸੰਨ ਵੀਹ ਸੌ ਤੇਈ ਦੇ ਹੜ੍ਹਾਂ ਵਾਲੀ ਧੁੱਸੀ ਬੰਨ੍ਹ ਟੁੱਟਣ ਕਰਕੇ ਤੀਹ ਪੈਂਤੀ ਪਿੰਡਾਂ ਦੀ ਦਸ ਹਜ਼ਾਰ ਏਕੜ ਫਸਲ ਪ੍ਰਭਾਵਿਤ ਹੋਈ ਹੈ। ਪਠਾਨਕੋਟ ਅਤੇ ਗੁਰਦਾਸਪੁਰ ਜ਼ਿਲ੍ਹਿਆਂ ਦੀ ਬਰਬਾਦੀ ਕਈ ਸਾਲ ਭੁੱਲਣ ਵਾਲੀ ਨਹੀਂ। ਮਾਧੋਪੁਰ ਹੈੱਡਵਰਕਸ ਦੇ ਚਾਰ ਗੇਟਾਂ ਦਾ ਟੁੱਟਣਾ, ਇੱਕ ਫੋਰਮੈਨ ਦਾ ਰੁੜ੍ਹ ਜਾਣਾ, ਜਦਕਿ ਪੰਜਾਹ ਲੋਕ ਸੁਰੱਖਿਅਤ ਕੱਢੇ ਗਏ ਹਨ। ਦੀਨਾਨਗਰ ਦੇ ਰਾਵੀ ਪਾਰਲੇ ਪਿੰਡਾਂ ਦਾ ਸੰਪਰਕ ਭਾਰਤ ਨਾਲੋਂ ਟੁੱਟ ਗਿਆ। ਦੇਸ਼ ਦੀ ਵੰਡ ਬਾਅਦ ਅਜੇ ਤੱਕ ਕੋਈ ਸਰਕਾਰ ਉਹਨਾਂ ਨੂੰ ਜੋੜਨ ਲਈ ਪੱਕਾ ਪੁਲ ਨਹੀਂ ਉਸਾਰ ਸਕੀ। ਉਹ ਦੁਖੀ ਹਿਰਦੇ ਨਾਲ ਅਕਸਰ ਹਨੋਰਾ ਮਾਰਦੇ ਨੇ ਕਿ ਸਾਨੂੰ ਪਾਕਿਸਤਾਨ ਨੂੰ ਹੀ ਦੇ ਦਿਓ ਜੇ ਪੁਲ ਨਾਲ ਨਹੀਂ ਜੋੜਨਾ। ਡੇਰਾ ਬਾਬਾ ਨਾਨਕ ਖੇਤਰ ਪਾਣੀ ਵਿੱਚ ਡੁੱਬ ਗਿਆ ਹੈ। ਪਾਕਿਸਤਾਨ ਵਿਚਲਾ ਕਰਤਾਰਪੁਰ ਸਾਹਿਬ ਗੁਰਦੁਆਰਾ ਸੱਤ ਅੱਠ ਫੁੱਟ ਪਾਣੀ ਦੀ ਲਪੇਟ ਵਿੱਚ ਆ ਗਿਆ। ਬਠਿੰਡਾ ਜ਼ਿਲ੍ਹੇ ਵਿੱਚ ਦਮਦਮਾ ਸਾਹਿਬ, ਤਲਵੰਡੀ ਸਾਬੋ ਵਿੱਚ ਭਾਰੀ ਮੀਂਹ ਕਰਕੇ ਰਸਤੇ ਬੰਦ ਹੋ ਗਏ ਹਨ। ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਾਲਸਾ ਸਕੂਲ ਦੀ ਛੱਤ ਤੇ ਚੜ੍ਹ ਕੇ ਹਸਪਤਾਲ ਮਰੀਜ਼ਾਂ ਦੀ ਦੇਖਭਾਲ ਲਈ ਜਾਣਾ ਪਿਆ। ਪਾਤੜਾਂ ਵਿੱਚ ਚੋਅ ਦੇ ਟੁੱਟੇ ਬੰਨ੍ਹ ਨੇ ਸੈਂਕੜੇ ਏਕੜ ਫਸਲ ਬਰਬਾਦ ਕਰ ਦਿੱਤੀ। ਹੁਸ਼ਿਆਰਪੁਰ ਵਿੱਚ ਟਾਂਡਾ, ਮੁਕੇਰੀਆਂ, ਫਿਰੋਜ਼ਪੁਰ ਵਿੱਚ ਸਤਲੁਜ ਪਾਰਲੇ ਬਾਰਾਂ ਪਿੰਡ ਜਲ ਥਲ ਵਿੱਚ ਇੱਕ ਹੋ ਗਏ। ਦਰਜਨਾਂ ਪਿੰਡਾਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆਦਰ ਸਹਿਤ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਗਏ। ਪਸ਼ੂਆਂ ਲਈ ਚਾਰਾ ਨਾ ਹੋਣ ਕਰਕੇ ਭਾਰੀ ਮੁਸੀਬਤ ਬਣੀ ਪਈ ਹੈ। ਹਜ਼ਾਰਾਂ ਲੋਕ ਘਰ ਛੱਡਣ ਲਈ ਮਜਬੂਰ ਹਨ। ਥਾਂ ਥਾਂ ਲੋਕਾਂ ਨੂੰ ਰੰਜ ਹੈ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ, ਰਾਜਨੀਤੀਵਾਨ ਅਤੇ ਮਾਨ ਸਰਕਾਰ ਉਹਨਾਂ ਦੇ ਬਚਾਅ ਤੇ ਰਾਹਤ ਕਾਰਜ, ਖਾਣ ਪੀਣ ਦਾ ਸਮਾਨ ਮੁਹੱਈਆ ਕਰਨ ਤੇ ਪਸ਼ੂਆਂ ਦੇ ਚਾਰੇ ਲਈ ਅੱਗੇ ਨਹੀਂ ਆਈ। ਬਿਮਾਰ ਲੋਕਾਂ ਤੇ ਪਸ਼ੂਆਂ ਦੇ ਇਲਾਜ ਲਈ ਡਾਕਟਰੀ ਅਮਲਾ ਨਦਾਰਦ ਰਿਹਾ। ਡੇਰੇਦਾਰ ਬਾਬੇ, ਖਾਲਸਾ ਏਡ ਨਦਾਰਦ ਹਨ। ਹੁਣ ਤੱਕ ਤੀਹ ਲੋਕਾਂ ਦੀ ਜਾਨ ਜਾ ਚੁੱਕੀ ਹੈ। ਪੰਡਤ ਜਵਾਹਰ ਲਾਲ ਨਹਿਰੂ ਵਾਂਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਨੇ ਉਹਨਾਂ ਦੀ ਸਾਰ ਨਹੀਂ ਲਈ। ਸੱਤਾਧਾਰੀ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਆਗੂ, ਜੋ ਅਸਲ ਵਿੱਚ ਸਰਕਾਰ ਰਿਮੋਟ ਕੰਟਰੋਲ ਰਾਹੀਂ ਚਲਾਉਂਦੇ ਹਨ, ਸਾਮ ਦਾਮ ਦੰਦ ਭੇਟ ਤੇ ਸੱਚ ਝੂਠ, ਸਵਾਲ ਜਵਾਬ, ਲੜਾਈ ਝਗੜਾ ਆਦਿ ਰਾਹੀਂ ਸੰਨ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਦਾ ਪੰਜਾਬੀਆਂ ਨੂੰ ਪਾਠ ਪੜ੍ਹਾਉਣ ਵਾਲੇ ਮਨੀਸ਼ ਸਿਸੋਦੀਆ, ਸੰਜੇ ਸਿੰਘ, ਸੰਦੀਪ ਪਾਠਕ, ਰਾਘਵ ਚੱਢਾ, ਸਤਿੰਦਰ ਜੈਨ ਸਮੇਤ ਸੁਪਰੀਮੋ ਕੇਜਰੀਵਾਲ ਦੇ ਇਸ ਆਫਤ ਦੀ ਘੜੀ ਨਦਾਰਦ ਰਹੇ। ਪੱਗ ਯਾਤਰੂ ਕਾਂਗਰਸ ਆਗੂ ਰਾਹੁਲ ਗਾਂਧੀ ਨਦਾਰਦ ਰਹੇ। ਕੇਂਦਰ ਸਰਕਾਰ ਅਤੇ ਉਸ ਦੀਆਂ ਆਫਤ ਰੋਕੂ ਟੀਮਾਂ ਨਦਾਰਦ ਰਹੀਆਂ। ਰਾਜਪਾਲ ਖੁਦ ਨਦਾਰਦ ਰਹੇ। ਲੱਖ ਸੋਨ ਟਕੇ ਦਾ ਸਵਾਲ ਹੈ ਕਿ ਜਦ ਬਾਰ-ਬਾਰ Punjab ਦੀ ਬਰਬਾਦੀ ਕਰਦੇ ਹਨ, ਆਏ ਸਾਲ ਬਰਬਾਦੀ ਕਰਦੇ ਹਨ, ਤਾਂ ਇਹਨਾਂ ਦੀ ਰੋਕਥਾਮ ਸਥਾਈ ਤੌਰ ਤੇ ਕਿਉਂ ਨਹੀਂ ਕੀਤੀ ਜਾਂਦੀ? ਪਾਕਿਸਤਾਨੀ Punjab, ਜਿਹਨੂੰ ਲਹਿੰਦਾ Punjab ਵੀ ਕਹਿੰਦੇ ਆ, ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਸ਼ਰੀਫ ਨੇ ਲਗਾਤਾਰ ਹੜ੍ਹ ਮਾਰੇ ਇਲਾਕਿਆਂ ਦਾ ਦੌਰਾ ਕਰਕੇ ਦੱਸਿਆ ਕਿ ਉਹਨਾਂ ਰਾਵੀ ਵਿੱਚ ਕਦੇ ਇੰਨਾ ਪਾਣੀ ਨਹੀਂ ਤੱਕਿਆ। ਉਹਨਾਂ ਨੇ ਭਵਿੱਖ ਵਿੱਚ ਹੜ੍ਹ ਰੋਕਣ ਲਈ ਵਿਸ਼ੇਸ਼ ਟੀਮਾਂ ਦਾ ਗਠਨ ਕੀਤਾ ਹੈ, ਜੋ ਭਵਿੱਖ ਵਿੱਚ ਸਥਾਈ ਰੋਕਥਾਮ ਲਈ ਰਿਪੋਰਟ ਕਰੇਗੀ। ਅਗਲੇ ਸਾਲ ਤੋਂ ਪਹਿਲਾਂ ਪਹਿਲਾਂ ਇਸ ਤੇ ਅਮਲ ਕੀਤਾ ਜਾਵੇਗਾ। ਭਾਰਤੀ Punjab ਵਿੱਚ ਵੀ ਅਜਿਹੀ ਸਿੰਚਾਈ ਸਥਾਈ ਰੋਕਥਾਮ ਦੀ ਯੋਜਨਾ ਦੀ ਲੋੜ ਹੈ। ਕੇਂਦਰ ਇਸ ਲਈ ਧਨ ਜਟਾਵੇ। ਆਰਥਿਕ ਬਦਹਾਲੀ ਦਾ ਸ਼ਿਕਾਰ Punjab ਇਸ ਦੇ ਸਮਰੱਥ ਨਹੀਂ ਹੈ। ਸਰਕਾਰ ਸੰਬੰਧਿਤ ਸਿੰਚਾਈ ਮੰਤਰੀ ਅਮਲਾ ਮਈ ਮਹੀਨੇ ਤੋਂ ਪਹਿਲਾਂ ਧੁੱਸੀਆਂ ਡੈਮਾਂ, ਨਹਿਰਾਂ, ਦਰਿਆਵਾਂ ਦੇ ਦੌਰੇ ਕਰਕੇ ਕਮਜ਼ੋਰੀਆਂ ਦੂਰ ਨਹੀਂ ਕਰਦਾ। ਡਿਪਟੀ ਕਮਿਸ਼ਨਰ ਹੜ੍ਹਾਂ ਸੰਬੰਧੀ ਨੋਟ ਅਗਲੇ ਉੱਤਰਾਧਿਕਾਰੀ ਲਈ ਨਹੀਂ ਛੱਡ ਕੇ ਜਾਂਦੇ। ਡੈਮਾਂ, ਬੈਰਾਜਾਂ ਦੇ ਗੇਟ ਚੈੱਕ ਨਹੀਂ ਕੀਤੇ ਜਾਂਦੇ, ਉਹਨਾਂ ਦੀ ਗਰੀਸਿੰਗ ਨਹੀਂ ਹੁੰਦੀ। ਧੁੱਸੀ ਬੰਨ੍ਹ ਲਗਾਤਾਰ ਨਜ਼ਰ ਵਿੱਚ ਨਹੀਂ ਰੱਖੇ ਜਾਂਦੇ। ਦਰਿਆਵਾਂ, ਨਹਿਰਾਂ, ਖੱਡਾਂ ਦੀ ਮਾਈਨਿੰਗ ਲੋਹੇ ਦੇ ਹੱਥਾਂ ਨਾਲ ਨਹੀਂ ਰੋਕੀ ਜਾਂਦੀ। ਇਹ ਅਤੇ ਸਿੰਚਾਈ ਵਿਭਾਗ ਰਾਜਨੀਤੀਵਾਨਾਂ, ਅਫਸਰਸ਼ਾਹਾਂ ਅਤੇ ਠੇਕੇਦਾਰਾਂ ਲਈ ਸੋਨੇ ਦੀ ਖਾਣ ਬਣੇ ਹੋਏ ਹਨ। ਕੇਂਦਰ ਅਤੇ ਰਾਜ ਆਫਤ ਪ੍ਰਬੰਧਨ ਅਥਾਰਟੀ ਮਜ਼ਬੂਤ ਕੀਤੀ ਜਾਣੀ ਜ਼ਰੂਰੀ ਹੈ। ਵਾਤਾਵਰਨ ਸੰਭਾਲ ਬਗੈਰ ਗਲੋਬਲ ਵਾਰਮਿੰਗ ਸਿਰ ਚੜ੍ਹ ਕੇ ਨੱਚ ਰਹੀ ਹੈ, ਜੋ ਹੜ੍ਹਾਂ, ਸੋਕੇ, ਤੂਫਾਨਾਂ, ਅੱਗਾਂ ਦਾ ਕਾਰਨ ਹੈ। ਇਸ ਨਾਲ ਹੀ ਰਾਜ ਸਰਕਾਰ ਦਰਖਤ ਸੰਭਾਲ ਕਾਨੂੰਨ ਬਣਾਵੇ। ਦਰਖਤ ਕੱਟਣ ਵਾਲੇ ਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ, ਦਸ ਸਾਲ ਦੀ ਕੈਦ ਹੋਣੀ ਚਾਹੀਦੀ ਹੈ। ਦਰਿਆਵਾਂ, ਨਹਿਰਾਂ, ਸੂਇਆਂ, ਵੇਈਆਂ ਦੇ ਨਜਾਇਜ਼ ਕਬਜ਼ਾ ਕਰਨ ਵਾਲਿਆਂ ਲਈ ਵੀ ਉਪਰੋਕਤ ਸਜ਼ਾ ਨਿਰਧਾਰਤ ਕੀਤੀ ਜਾਵੇ। ਢੱਠੇ ਮਕਾਨਾਂ, ਫਸਲ ਖਰਾਬੇ, ਮਰੇ ਪਸ਼ੂਆਂ, ਘਰ ਛੱਡਣ ਲਈ ਮਜਬੂਰੀ ਦਾ ਪੂਰਾ ਮੁਆਵਜ਼ਾ ਸਰਕਾਰਾਂ ਭਰਨ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ Punjab ਸਰਕਾਰ ਨੂੰ ਚਿੱਠੀ ਲਿਖ ਕੇ ਹਰ ਮਦਦ ਦਾ ਭਰੋਸਾ ਦਿੱਤਾ ਹੈ, ਜੋ ਸਲਾਹੁਣਯੋਗ ਕਦਮ ਹੈ। ਵੈਸੇ ਵੀ ਉਹ Punjab ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਪ੍ਰਭਾਰੀ ਵਜੋਂ ਵਿਚਰ ਰਹੇ ਹਨ। ਇਸ ਆਫਤ ਦੀ ਘੜੀ ਵਿੱਚ ਰਾਣਾ ਗੁਰਜੀਤ ਸਿੰਘ ਦੇ ਲੜਕੇ ਵਿਧਾਇਕ ਸੁਲਤਾਨਪੁਰ ਲੋਧੀ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਵੱਡੀ ਭੂਮਿਕਾ ਨਿਭਾਈ ਹੈ। ਉਹ ਆਪਣੇ ਹੜ੍ਹ ਮਾਰੇ ਇਲਾਕੇ ਵਿੱਚ ਪੀੜਤ ਲੋਕਾਂ ਨਾਲ ਡਟੇ ਰਹੇ। ਤਿੰਨ ਨਿੱਜੀ ਜੇਸੀਬੀ ਮਸ਼ੀਨਾਂ ਨਾਲ ਬੰਨ੍ਹ ਟੁੱਟਣੋਂ ਬਚਾਉਣ ਦਾ ਵੱਡਾ ਯਤਨ ਵੀ ਕੀਤਾ, ਭਾਵੇਂ ਕਿ ਉਹ ਸਫਲ ਨਹੀਂ ਹੋ ਸਕੇ। ਉਹ ਰਾਜਨੀਤੀਵਾਨਾਂ ਲਈ ਰੋਲ ਮਾਡਲ ਬਣ ਕੇ ਉੱਭਰੇ ਹਨ। ਸਮਾਂ ਵਿਹਾ ਕੇ ਜਦੋਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਪ੍ਰਤੀਦੰਦੀ ਨਵਤੇਜ ਚੀਮਾ ਨਾਲ ਉੱਥੇ ਪੁੱਜੇ ਤਾਂ ਦਲੇਰੀ ਨਾਲ ਕਿਹਾ, ਚਾਚਾ ਜੀ ਹੁਣ ਕਿਵੇਂ? ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਨੇ ਹੜ੍ਹ ਪੀੜਤਾਂ ਦੀ ਮਦਦ ਤੀਹ ਹਜ਼ਾਰ ਲੀਟਰ ਡੀਜ਼ਲ, ਪਾਣੀ ਕੱਢਣ ਲਈ ਪੰਪਾਂ ਤੇ ਜੇਸੀਬੀ ਮਸ਼ੀਨਾਂ ਨਾਲ ਮਦਦ ਕੀਤੀ ਹੈ। ਸੰਨ ਉੱਨੀ ਸੌ ਅਠਾਸੀ ਵਾਂਗ ਇਸ ਵਾਰ ਵੀ ਡੈਮਾਂ ਵਿੱਚੋਂ ਪਾਣੀ ਛੱਡਣ ਵਿੱਚ ਕੁਤਾਹੀ Punjab ਵਿਰੋਧੀ ਸਾਜ਼ਿਸ਼ ਲੱਗਦੀ ਹੈ। ਐਸੀ ਕੁਤਾਹੀ ਜਿਹੜੀ ਆ ਵਿਧਾਇਕ ਪ੍ਰਗਟ ਸਿੰਘ ਨੇ ਇੱਥੇ ਸਵਾਲ ਚੁੱਕੇ ਹਨ। ਪੌਂਗ ਡੈਮ ਵਿੱਚੋਂ ਪਾਣੀ ਛੱਡਣ ਦਾ ਸਖਤ ਨੋਟਿਸ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਵੀ ਲਿਆ ਹੈ। ਇਹ ਮਸਲਾ ਹਾਈ ਕੋਰਟ ਜੱਜ ਦੀ ਅਗਵਾਈ ਵਿੱਚ ਜਾਂਚ ਮੰਗਦਾ ਹੈ। ਭਵਿੱਖ ਵਿੱਚ ਹੜ੍ਹ ਰੋਕਣ ਲਈ ਸਥਾਈ ਯੋਜਨਾ ਤੇ ਹੜ੍ਹ ਰੋਕੂ ਬੋਰਡ ਗਠ- ਗਠਨ ਕੀਤਾ ਜਾਣਾ ਚਾਹੀਦਾ ਹੈ। ਸੋ ਇਹ ਲੇਖ ਸੀਗਾ ਜੀ ਸਰਦਾਰ ਦਰਬਾਰਾ ਸਿੰਘ ਕਾਹਲੋਂ ਹੋਰਾਂ ਦਾ, ਜਿਹੜੇ ਸਾਬਕਾ ਰਾਜ ਸੂਚਨਾ ਕਮਿਸ਼ਨਰ Punjab ਰਹੇ ਨੇ ਤੇ ਅੱਜ ਕੱਲ੍ਹ ਸਾਡੇ ਇੱਥੇ ਕੈਨੇਡਾ ਵਿੱਚ ਪੱਕੇ ਤੌਰ ਤੇ ਵਸੇ ਹੋਏ ਹਨ। ਸੋ ਵਿਦੇਸ਼ਾਂ 'ਚ ਬੈਠੇ ਲੇਖਕ, ਬੁੱਧੀਜੀਵੀ ਤੇ ਆਮ ਐਨ ਆਰ ਆਈ Punjab ਪ੍ਰਤੀ ਡਾਢੇ ਚਿੰਤਤ ਹਨ, ਪਰ ਵਿਚਾਰ ਦਰਬਾਰਾ ਸਿੰਘ ਕਾਹਲੋਂ ਦੇ ਆਪਣੇ ਹਨ। ਕੁਝ ਗੱਲਾਂ ਨਾਲ ਸਹਿਮਤੀ ਅਸਹਿਮਤੀ ਹੋਣਾ ਜ਼ਰੂਰੀ ਨਹੀਂ ਹੈ। ਜਿਵੇਂ ਉਹਨਾਂ ਨੇ ਮਰੀਅਮ ਨਵਾਜ਼ ਬਾਰੇ ਜ਼ਿਕਰ ਕਰਦਿਆਂ ਬੜਾ ਭਰੋਸਾ ਪ੍ਰਗਟਾਇਆ ਕਿ ਮਰੀਅਮ ਨਵਾਜ਼ ਜਿਹੜੇ ਨੇ ਉਹ ਆਏ ਨੇ, ਸਾਡੇ ਮੁੱਖ ਮੰਤਰੀ ਨਹੀਂ ਆਏ, ਪਰ ਜਿਸ ਤਰ੍ਹਾਂ ਦੀ ਲੀਡਰਸ਼ਿਪ ਸਾਡੇ ਕੋਲ ਆ ਉਹਦੇ ਤੋਂ ਵੀ ਗਈ ਗੁਜ਼ਰੀ ਪਾਕਿਸਤਾਨ ਵਾਲਿਆਂ ਕੋਲ ਆ। ਸੋ ਮਰੀਅਮ ਮਰੀਅਮ ਨਵਾਜ਼ ਵੱਲੋਂ ਕੋਈ ਇੱਦਾਂ ਦੀ ਡਰਾਮੇਬਾਜ਼ੀ ਤੋਂ ਪ੍ਰਭਾਵਿਤ ਹੋਣ ਦੀ ਵੀ ਸਾਨੂੰ ਸ਼ਾਇਦ ਬਹੁਤੀ ਲੋੜ ਨਹੀਂ। ਤੇ ਇਹੋ ਕੁਝ ਹੀ ਸਾਡੇ ਲੀਡਰ ਸਾਹਿਬਾਨ ਜਿਹੜੇ ਉਹ ਹੜ੍ਹਾਂ 'ਚ ਪਹੁੰਚੇ ਵੀ ਨੇ, ਆਪਣੀਆਂ ਫੋਟੋ ਤੇ ਵੀਡੀਓ ਬਣਾ ਬਣਾ ਕੇ ਪਾ ਰਹੇ ਨੇ, ਉਹਨਾਂ ਤੋਂ ਵੀ ਬਹੁਤਾ ਪ੍ਰਭਾਵਿਤ ਹੋਣ ਦੀ ਲੋੜ ਨਹੀਂ ਕਿ ਫਲਾਣਾ ਪਹੁੰਚ ਗਿਆ, ਫਲਾਣਾ ਨਹੀਂ ਪਹੁੰਚਿਆ, ਕਿਉਂਕਿ ਇਹ ਸਭ ਵੋਟਾਂ ਦੀ ਖੇਡ ਹੈ। ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਜੋੜਨ ਲਈ ਤੇ ਵੋਟ ਬਟੋਰਨ ਲਈ ਇਹ ਰਾਜਨੀਤੀਵਾਨ ਕੋਈ ਵੀ ਨਾਟਕ ਕਰ ਸਕਦੇ ਨੇ। ਹੁਣ ਤਾਂ ਇੱਥੋਂ ਤੱਕ ਆਇਆ ਕਿ ਤਿੰਨ ਮੰਤਰੀ ਆਪ ਬੇੜੀ ਵਿੱਚ ਬਹਿ ਕੇ ਤੇ ਡਿਸਕਸ ਕਰਦੇ ਨੇ ਗੋਆ ਦਾ ਤੇ ਆਪਣਾ ਸਵੀਡਨ ਦਾ ਕਰੂਜ਼, ਕਿ ਅਸੀਂ ਉੱਥੇ ਕਰੂਜ਼ ਵਿੱਚ ਇਹੋ ਜਿਹੇ ਨਜ਼ਾਰੇ ਲਏ ਸੀ। ਲੋਕ ਡੁੱਬ ਰਹੇ ਨੇ, ਮਰ ਰਹੇ ਨੇ ਤੇ ਉਹ ਕਰੂਜ਼ ਦੇ ਨਜ਼ਾਰੇ ਲੈ ਰਹੇ ਨੇ। ਸੋ ਇਹ ਸਾਡੀ ਲੀਡਰਸ਼ਿਪ ਹੈ, ਇਹਨਾਂ ਤੇ ਜਿੰਨੀ ਵੀ ਗੱਲ ਕੀਤੀ ਜਾਵੇ ਉਨੀ ਘੱਟ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।